ਅੱਜ ਸਵੇਰੇ ਸਵੇਰੇ ਆਇਆ ਬਾਈ ਗੁਲਾਬ ਸਿੱਧੂ ਦਾ ਫੋਨ, ਕਹਿੰਦੇ ਸਰਪੰਚ ਸਾਹਿਬ ਕੀ ਹਾਲ ਚਾਲ ਨੇ, ਕੀ ਕਰਦੇ ਹੋ ਅੱਜ? ਮੈਂ ਕਿਹਾ ਬਾਈ ਸਤਿ ਸ਼੍ਰੀ ਅਕਾਲ ਜੀ, ਅੱਜ ਰਾਜਸਥਾਨ ਵੀਡੀਓ ਕਰਨ ਜਾ ਰਹੇ ਹਾਂ। ਵੀਡੀਓ ਜਾਣ ਕਹਿੰਦੇ ਅੱਜ ਛੱਡੋ, ਅੱਜ ਤੁਹਾਡੀ ਲੋੜ ਆ, ਜਲਦੀ ਜਲਦੀ ਘਰੇ ਆ ਜਾਓ। ਮੈਂ ਕਿਹਾ ਬਾਈ ਬਸ ਤੁਰ ਪਏ ਰੋਟੀ ਖਾ ਕੇ। ਨਹੀਂ ਨਹੀਂ ਯਾਰ ਰੋਟੀ ਕਹਿੰਦਾ ਇਕੱਠੇ ਆਪਣੇ ਘਰੇ ਹੀ ਖਾਵਾਂਗੇ, ਤੇ ਨਾਲ ਲਾਲਾ ਜੀ ਕੋਟ ਦੋਨੇ ਵਾਲੇ ਤੇਲੂ ਰਾਮ ਜੀ, ਉਹਨਾਂ ਨੂੰ ਵੀ ਲਿਆਇਓ, ਮਾਈਂਡ ਫਰੈਸ਼ ਹੋ ਜਾਂਦਾ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ। ਤੇ ਅਸੀਂ ਚੱਕੀ ਗੱਡੀ ਬਾਈ ਕੋਲੇ ਪਹੁੰਚ ਗਏ। ਮੈਂ ਕਿਹਾ ਬਾਈ ਜੀ ਕੰਮ ਕੀ ਆ? ਕਹਿੰਦਾ ਬਾਹਰਲੀ ਹਵੇਲੀ ਵਾਸਤੇ ਟਾਈਲਾਂ ਚਾਹੀਦੀਆਂ ਨੇ, ਕਿਹੜਾ ਸਭ ਤੋਂ ਬੈਸਟ ਆ ਟਾਈਲਾਂ 'ਚ? ਤਾਂ ਮੈਂ ਕਿਹਾ ਬਾਈ ਰਾਮਪੁਰਾ ਫੂਲ ਦੇ ਵਿੱਚ ਗੋਰਾ ਟਾਈਲ ਆ। ਤੇ ਅਸੀਂ ਪਹੁੰਚੇ ਸ਼ੋਰੂਮ ਤੇ, ਆਉਣ ਸਾਰ ਪਹਿਲੀ ਵਾਰ 'ਚ ਹੀ ਟਾਇਲ ਪਸੰਦ ਆ ਗਈ ਬਾਈ ਦੇ। ਲਾਲਾ ਜੀ ਤੋਂ ਰਿਵਿਊ ਲਿਆ ਵੀ ਕਿਵੇਂ ਆ ਟਾਇਲ, ਲਾਲਾ ਜੀ ਕਹਿੰਦਾ ਬਿਲਕੁਲ ਮੇਰੇ ਸਿਰ ਵਰਗੀ ਆ, ਬਹੁਤ ਸੋਹਣੀ ਟਾਇਲ ਲੱਗੀ ਬਾਈ ਨੂੰ। ਫਿਰ ਬਾਪੂ ਜੀ ਨੂੰ ਪੁੱਛਿਆ ਵੀ ਬਾਪੂ ਜੀ ਟਾਇਲ ਕਿਵੇਂ ਲੱਗੀ? ਕਹਿੰਦਾ ਜੋ ਮੇਰੇ ਪੁੱਤ ਨੇ ਪਸੰਦ ਕਰ ਲਿਆ ਬਸ ਮੈਨੂੰ ਵੀ ਉਹੀ ਪਸੰਦ ਆਗਾ। ਤੇ ਇਸ ਤੋਂ ਬਾਅਦ ਜੇ ਤੁਸੀਂ ਕੋਈ ਟਾਇਲ ਲੈਣੀ ਆ ਤਾਂ ਯਾਦ ਰੱਖਿਓ ਸਭ ਤੋਂ ਬੈਸਟ ਕੁਆਲਿਟੀ ਤੇ ਭਾਅ ਬਹੁਤ ਘੱਟ, ਗੋਰਾ ਟਾਇਲ ਰਾਮਪੁਰਾ ਫੂਲ। ਬਾਪੂ ਜੀ ਦੇਖੋ ਪੂਰੇ ਖੁਸ਼ ਨੇ, ਪੁੱਤ ਦੀਆਂ ਮਿਹਨਤਾਂ ਤੇ ਬਾਈ ਤਰੱਕੀ ਤੇ ਹਰੇਕ ਹੀ ਬਾਪ ਖੁਸ਼ ਹੁੰਦਾ ਗਾ। ਤੇ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ, ਜਿਹਨੇ ਵੀ ਟਾਈਲਾਂ ਲੈਣੇ ਨੇ ਰਾਮਪੁਰਾ ਫੂਲ ਸ਼ਹਿਰ ਗੋਰਾ ਟਾਇਲ ਤੇ ਆ ਜਾਓ। ਤੇ ਇਸ ਤੋਂ ਬਾਅਦ ਹੋਇਆ ਮਾਨ ਸਨਮਾਨ ਦਾ ਕੰਮ ਸ਼ੁਰੂ। ਬਾਈ ਜੀ ਨੇ ਰੁਮਾਲ ਕੱਢੀ ਤੇ ਦਰਬਾਰ ਸਾਹਿਬ ਦੀ ਫੋਟੋ ਬਾਈ ਜੀ ਨੂੰ ਭੇਟ ਕੀਤੀ ਗੋਰਾ ਟਾਇਲ ਵਾਲਿਆਂ ਨੇ। ਬਾਕੀ ਦੋਸਤੋ ਵੀਡੀਓ ਸ਼ੇਅਰ ਕਰਕੇ ਸਾਡਾ ਪੇਜ ਵੀ ਜ਼ਰੂਰ ਫੋਲੋ ਕਰ ਲਿਓ। ਇਸ ਤੋਂ ਬਾਅਦ ਚੱਲਿਆ ਫੋਟੋਆਂ ਦਾ ਦੌਰ। ਬਾਈ 'ਚ ਇੰਨੀ ਨਿਮਰਤਾ ਕਿ ਹਰ ਇੱਕ ਨਾਲ ਜੱਫੀਆਂ ਪਾ ਪਾ ਫੋਟੋਆਂ ਖਿਚਾਉਂਦੇ ਨੇ ਬਾਈ ਜੀ। ਤੇ ਬਾਈ ਗੁਲਾਬ ਸਿੱਧੂ ਅੱਜ ਪੰਜਾਬ ਦਾ ਸਭ ਤੋਂ ਟੌਪ ਸਿੰਗਰ ਆ, ਪਰ ਡਾਊਨ ਟੂ ਅਰਥ ਬੰਦਾ ਗਾ। ਜਿਹਨੂੰ ਜਿਹਨੂੰ ਚੰਗਾ ਲੱਗਦਾ ਵੀਡੀਓ ਸ਼ੇਅਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ।